ਵੀ ਇੱਕ ਨਾ ਮੈਂ ਥੋੜਾ ਹੁਣ ਗਾਣਾ ਸੁਣਿਆ ਵੀ ਐਨਕ ਨਹੀਂ ਲੈਣੀ ਚਾਹੀਦੀ ਭਾਵੇਂ ਧੌਣ ਲੈ ਜੇ, ਉਹ ਅਰਜਨ ਬਾਈ ਨੇ ਸੇਮ ਗੱਲ ਕਹੀ ਹੋਈ ਆ ਥੋੜੇ ਦਿਨ ਪਹਿਲਾਂ।
ਹਾਂ ਹਾਂ ਬਿਲਕੁਲ, ਉਹ ਗਾਣਾ ਬਣੀ ਉੱਥੋਂ ਵੀਰੇ।
ਅੱਛਾ, ਤੁਸੀਂ ਮੰਨਦੇ ਹੋ ਇਹ ਚੀਜ਼?
ਹਾਂ, ਇਹ ਮੰਨਦੇ ਹਾਂ ਅਸੀਂ, ਇਹ ਅਸੀਂ ਬਿਲ ਬਿਲਕੁਲ ਐਕਸੈਪਟ।
ਨਹੀਂ, ਹਾਂ, ਬਿਲਕੁਲ ਐਕਸੈਪਟ ਕਰਦੇ ਹਾਂ ਅਸੀਂ। ਵੀਹ ਕੁ ਮਿੰਟ ਹੋਏ ਹੋਣੇ ਆ, ਮੈਂ ਉਹੀ ਖੋਲ ਲਈ, ਮੈਂ ਵੀ ਵਾਹ ਯਾਰ ਕਿੱਡੀ ਘੈਂਟ ਗੱਲ ਹੈ।
ਹੂੰ ਹੂੰ
ਉਹ ਸਟੈਕ ਕਰ ਗੱਲਾਂ ਤੋਂ ਹੀ ਗਾਣੇ ਬਣਦੇ ਆ, ਗੱਲ ਉਹ ਵਾਇਰਲ ਹੋ ਗਈ
ਹੂੰ ਗੱਲ ਵਾਇਰਲ ਹੋ ਗਈ।
ਹਾਂ
ਹਨਾ ਇੰਨੇ ਫਿਰ ਸਾਨੂੰ ਮੈਂ ਚਲੋ ਐਕਸੈਪਟ ਕਰਦੇ ਹਾਂ।
ਵੀ ਇੱਕ ਨਾ ਮੈਂ ਥੋੜਾ ਹੁਣ ਗਾਣਾ ਸੁਣਿਆ ਵੀ ਐਨਕ ਨਹੀਂ ਲੈਣੀ ਚਾਹੀਦੀ ਭਾਵੇਂ ਧੌਣ ਲੈ ਜੇ, ਉਹ ਅਰਜਨ ਬਾਈ ਨੇ ਸੇਮ ਗੱਲ ਕਹੀ ਹੋਈ ਆ ਥੋੜੇ ਦਿਨ ਪਹਿਲਾਂ।
ਹਾਂ ਹਾਂ ਬਿਲਕੁਲ, ਉਹ ਗਾਣਾ ਬਣੀ ਉੱਥੋਂ ਵੀਰੇ।
ਅੱਛਾ, ਤੁਸੀਂ ਮੰਨਦੇ ਹੋ ਇਹ ਚੀਜ਼?
ਹਾਂ, ਇਹ ਮੰਨਦੇ ਹਾਂ ਅਸੀਂ, ਇਹ ਅਸੀਂ ਬਿਲ ਬਿਲਕੁਲ ਐਕਸੈਪਟ ਕਰਦੇ ਹਾਂ।
ਨਹੀਂ, ਹਾਂ, ਬਿਲਕੁਲ ਐਕਸੈਪਟ ਕਰਦੇ ਹਾਂ ਅਸੀਂ। ਉਹ ਐ ਸੀ ਬਾਈ ਨੇ ਨਾ ਸਨੈਪਚੈਟ ਪਾਈ, ਮੈਂ
ਹੂੰ।
ਹਾਂ, ਉਹ ਕਹਿੰਦਾ
ਕਿਤੇ ਉਹਦੀ ਦੇਖੀ, ਮਤਲਬ ਪਾਈ ਨੂੰ ਬਾਈ ਦੇ ਮੈਨੂੰ ਲੱਗਦਾ ਵੀਹ ਕੁ ਮਿੰਟ ਹੋਏ ਹੋਣੇ ਆ, ਮੈਂ ਉਹੀ ਖੋਲ ਲਈ, ਮੈਂ ਵੀ ਵਾਹ ਯਾਰ ਕਿੱਡੀ ਘੈਂਟ ਗੱਲ ਹੈ।
ਹੂੰ ਹੂੰ ਹੂੰ
ਉਹ ਸਟੈਕ ਕਰ ਗੱਲਾਂ ਤੋਂ ਹੀ ਗਾਣੇ ਬਣਦੇ ਆ।
ਹੂੰ ਗੱਲ ਗੱਲਾਂ ਤੋਂ ਗਾਣਾ।
ਹਾਂ
ਉਹ ਹੁਣ ਇਹ ਹੋ ਗਈ, ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਉਹ ਲਾਈਨ ਵਾਇਰਲ ਹੋਣੀ ਹੈ ਜਾਂ ਕੁਛ ਕੁਛ ਨਹੀਂ ਸੀ ਉਦੋਂ ਤੱਕ।
ਹਾਂ ਹੂੰ ਹਾਂ,
ਅਸੀਂ ਸਟੂਡੀਓ ਬੈਠੇ, ਚਾਰ ਲਾਈਨਾਂ ਜਿਹੜੀਆਂ ਸਟਾਰਟਿੰਗ ਵਾਲੀਆਂ ਉਹ ਲਿਖੀਆਂ ਹੋਈਆਂ ਸੀ, ਅਸੀਂ ਉਹੀ ਬੀਟ ਚਲਾਈ ਸ਼ੋਅ ਕਰਨੇ, ਅਸੀਂ ਗਾਣਾ ਬਣਾਉਣ ਲੱਗ ਗਏ।
ਠੀਕ ਹੈ। ਹੂੰ
ਹਾਂ।
ਉਹ ਕਰਦੇ ਕਰਾਉਂਦੇ ਸਾਲੀ ਉਹ ਘੁੰਮ ਘੁਮਾ ਕੇ ਆਈ ਗਈ ਉੱਥੇ, ਉਹ ਗਾਣਾ ਬਣ
ਅੱਛਾ,
ਹੂੰ।
ਗਿਆ।
ਠੀਕ ਹੈ,
ਉਹ ਵੋਟਾਂ ਕਰਕੇ ਅਸੀਂ ਕੀਤਾ, ਇੰਨੇ ਨੂੰ ਬਾਈ ਦੀ ਗੱਲ ਉਹ ਵਾਇਰਲ ਹੋ ਗਈ
ਵਾਇਰਲ ਹੋ ਗਈ।
ਹਾਂ।
ਹਨਾ ਇੰਨੇ ਫਿਰ ਸਾਨੂੰ ਮੈਂ ਚਲੋ ਐਕਸੈਪਟ ਕਰਦੇ ਹਾਂ ਆਪਾਂ ਉਹ ਗੱਲ, ਉਹ ਤੋਂ ਕੋਈ ਲੁਕਾਉਣੀ ਆ ਹਨਾ, ਕਿ
ਹਾਂ, ਠੀਕ ਹੈ।
ਹੂੰ।
ਉੱਥੋਂ ਹੀ ਸਾਡੇ ਦਿਮਾਗ 'ਚ ਉਹ ਚੀਜ਼ ਆਈ ਹੈ, ਆਈਡੀਆ ਆਇਆ।
ਹਾਂ, ਨਹੀਂ ਮੈਨੂੰ ਐ ਸੀਗਾ ਵੀ ਕਈ ਵਾਰ ਨਾ ਬੰਦਾ ਮੰਨਦਾ ਨਹੀਂ ਹੈਗਾ, ਪਰ
ਨਹੀਂ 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 ਨਹੀਂ,
ਨਹੀਂ ਨਹੀਂ ਨਹੀਂ,
ਮੇਰੇ ਮਨ ਦੇ ਵਿੱਚ ਇਹ ਸਵਾਲ ਸੀਗਾ ਵੀ ਮੈਂ ਪੁੱਛ ਲਾਂ ਤੁਹਾਨੂੰ।
ਇਹ 'ਚ ਇਹ ਇਹ 'ਚ ਕੋਈ ਵੀਰੇ ਈਗੋ ਵਾਲੀ ਗੱਲ ਨਹੀਂ, ਜਿਹੜੀ ਚੀਜ਼ ਜਿੱਥੋਂ ਆਈ ਉਹ ਤਾਂ ਬਿਲਕੁਲ ਉੱਥੋਂ ਆਈ ਆ, ਹਨਾ।
ਹਾਂ, ਗੱਲਾਂ ਤੋਂ ਗਾਣਾ, ਤੁਸੀਂ ਕੋਈ ਗੱਲ ਕਹਿਤੀ,
ਅੱਛਾ।
ਹਾਂ,
ਹੂੰ
ਉਹ ਹੁਣ ਦਿਮਾਗ 'ਚ ਬਹਿ ਗਈ, ਉਹ ਤੇ ਗਾਣਾ ਬਣ ਜੂ।
ਉਹ ਤਾਂ ਹੁਣ ਚਲੋ ਇੱਕ ਬਾਈ ਕਲਾਕਾਰ ਨੇ
ਹਾਂ
ਹਾਂ
ਅਰਜਨ ਬਾਈ, ਹਨਾ, ਉਹਨਾਂ ਨੇ ਚਲੋ ਬੋਲੀ ਤਾਂ ਗੱਲ ਚਲੋ ਕਹਿੰਦਾ ਵੀ ਵੱਡੀ ਹੋ ਗਈ।
ਹੂੰ
ਤੁਸੀਂ ਕੋਈ ਬੋਲੋਗੇ ਤਾਂ ਤੁਹਾਡੇ ਤੋਂ ਕੋਈ ਨਿਕਲ ਸਕਦਾ ਗਾਣਾ।
ਹਾਂ,
ਨਹੀਂ ਫਿਰ ਤੁਹਾਡੇ ਤੋਂ ਘਰੇ ਨਹੀਂ ਤੁਹਾਨੂੰ ਮਾਤਾ ਡੈਡੀ ਰੋਕਦੇ ਰਹਿੰਦੇ ਵੀ ਕੋਈ ਸਾਡੇ ਚੋਂ ਨਾ ਯਾਰ ਕੱਢ ਲਈ ਗੱਲ ਕਦੇ, ਅਸੀਂ ਤੇਰੇ ਕੋਲੇ ਨਹੀਂ ਗੱਲ ਕਰਦੇ?
ਨਹੀਂ ਨਹੀਂ, ਘਰੇ ਤਾਂ ਨਹੀਂ ਕੋਈ ਇੱਦਾਂ ਦੀ ਗੱਲ ਆ।
ਨਹੀਂ,
ਅੱਛਾ, ਮਤਲਬ ਵੈਸੇ ਗਾਣੇ ਤਾਂ ਫਿਰ ਪਰਿਵਾਰਕ ਵੀ ਲਿਖਦੇ ਹੋਵੋਗੇ ਵੀ ਜਿੱਦਾਂ ਮਾਂ ਹੂੰ
ਹਾਂ ਹਾਂ, ਪਰਿਵਾਰਕ ਬਿਲਕੁਲ ਵੀਰੇ, ਵੀ ਤੁਸੀਂ ਤੁਸੀਂ ਮੈਂ ਹੁਣ ਮਿੱਟੀ ਦੇ ਦੀਵੇ ਦੀ ਗੱਲ ਕੀਤੀ, ਉਹ ਪਰਿਵਾਰਕ ਗਾਣਾ ਇੱਕ।
ਪਰਿਵਾਰਕ
ਹਾਂ, ਜਿਵੇਂ ਕੋਈ ਨਹੀਂ ਹੋਰ ਇਹਦੇ ਇਲਾਵਾ ਕਈ ਕਈ ਜਿਹੜੇ ਅਣਛੋਹੇ ਰਿਸ਼ਤੇ ਹੁੰਦੇ ਨੇ ਹਨਾ, ਜਿਵੇਂ ਭੂਆ, ਮਾਸੀਆਂ, ਚਾਚੀਆਂ, ਤਾਈਆਂ, ਇਸ ਤਰ੍ਹਾਂ ਦੀ ਵੀ ਕੋਸ਼ਿਸ਼ ਕਰਦੇ ਹੋ ਯਾਰ ਕੁਛ ਇਦਾਂ ਦਾ ਡਿਫਰੈਂਟ ਜਾਂ?
ਮੈਂ ਨਾ ਐਕਚੁਅਲੀ ਮਤਲਬ ਸ਼ਾਇਰੀ ਵਗੈਰਾ ਇੰਸਟਾ 'ਤੇ ਪੋਸਟ ਕਰਦਾ, ਵਧੀਆ ਚੱਲਦਾ ਹਾਂ ਅਕਾਊਂਟ, ਅਤੇ ਉਹਦੇ 'ਚ ਆਪਾਂ ਮਾੜੀ ਮੋਟੀ ਗੱਲ ਕਰਦੇ ਨਾ, ਪਰ ਗਾਣਿਆਂ 'ਚ ਨਹੀਂ ਫਿਲਹਾਲ ਕੋਈ ਕੀਤੀ ਮਤਲਬ,
ਹਾਂ, ਮੈਂ ਦੇਖਦਾ ਰਹਿੰਦਾ ਹਾਂ। ਲੱਗਦਾ ਵੀ ਇੰਡਸਟਰੀ ਇਸ ਚੀਜ਼ ਨੂੰ ਐਕਸੈਪਟ ਕਰਨ ਨੂੰ ਤਿਆਰ ਨਹੀਂ ਵੀ ਇਦਾਂ ਦੇ ਗਾ।
ਕਿਉਂਕਿ ਕਮਰਸ਼ੀਅਲ ਨਹੀਂ ਹੈਗਾ ਨਾ, ਤਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਹੂੰ ਅੱਛਾ, ਇਹ ਚੀਜ਼ ਨੂੰ ਬਾਈ ਕੋਈ ਹੱਥ ਨਹੀਂ ਪਾਉਂਦਾ ਫਿਰ ਇਦਾਂ ਦੀਆਂ ਚੀਜ਼ਾਂ ਨੂੰ?
ਨਹੀਂ, ਹੱਥ ਪਾ ਲੈਂਦੇ ਅੱਜ ਕੱਲ੍ਹ ਹੈਗਾ, ਮਤਲਬ ਥੋੜ੍ਹਾ ਚੱਲ ਜਾਂਦਾ, ਪਰ ਡਿਮਾਂਡ 'ਤੇ ਹੈ।
ਹੂੰ ਠੀਕ ਹੈ। ਨਹੀਂ, ਇੱਕ ਇੱਕ ਨਾ ਮੈਨੂੰ ਇਹ ਦੱਸੋ ਵੀ ਕਈ ਕਲਾਕਾਰ ਨਾ ਜਿਵੇਂ ਸੌਫਟ ਨੇਚਰ ਦੇ ਦਿਖਾਉਂਦੇ ਨੇ, ਪੰਜ ਸੱਤ ਕਲਾਕਾਰ ਇੰਡਸਟਰੀ ਕੋਲ ਇਹੋ ਜਿਹੇ ਨੇ ਵੀ ਜਿਨ੍ਹਾਂ ਦੀ ਸ਼ਕਲ ਦੇਖਣ 'ਚ ਬਹੁਤ ਸਾਊ ਲੱਗਦੀ ਆ, ਪਰ ਉਹਨਾਂ ਦੇ ਪਿੱਛੇ ਦਾ ਕਿਰਦਾਰ ਕੁਝ ਹੋਰ ਆ। ਕੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੁਝ ਹੈਪਨ ਹੋਇਆ
ਹੂੰ। ਹਾਂ ਬਿਲਕੁਲ ਹੋ ਜਾਂਦਾ ਵੀਰੇ, ਇਹ ਤਾਂ ਨੋਰਮਲ ਚੀਜ਼ ਆ।
ਵੀ ਜਿੱਦਾਂ ਸ਼ਕਲ ਦੇਖ ਕੇ ਧੋਖਾ ਖਾਣ ਵਾਲੀ ਗੱਲ?
ਨਹੀਂ, ਐਂ ਤਾਂ ਧੋਖਾ ਤਾਂ ਨਹੀਂ ਖਾਂਦੇ ਸ਼ਕਲ ਦੇਖ ਕੇ।
ਅੱਛਾ।
ਮਤਲਬ ਇੰਨੇ ਕੁ ਸਿਖਾ ਤੇ ਉਹ ਟਾਈਮ ਲਾ ਲਓ ਵੀ
ਹਾਂ,
ਹੂੰ ਨਹੀਂ, ਇਹ ਕੀ
ਇੰਨਾ ਟਾਈਮ ਹਨਾ।
ਕਿਉਂਕਿ
ਚੱਕਰ ਹੈ ਮਤਲਬ ਜਿਵੇਂ ਨਹੀਂ, ਪਰ ਕਈ ਲੋਕ ਚਲਾਕ ਹੁੰਦੇ ਆ ਨਾ ਜਿੱਦਾਂ।
ਚਲਾਕ ਹੁੰਦੇ ਵੀਰੇ, ਪਹਿਲਾਂ ਹੀ ਪਤਾ ਲੱਗ ਜਾਂਦਾ। ਤੁਸੀਂ ਮਤਲਬ ਥੋ ਮੈਂ ਤੁਹਾਡੇ ਤੋਂ ਇੱਥੇ ਐਂਟਰ ਹੋਇਆ ਤਾਂ ਮੈਨੂੰ ਅੱਧਾ ਤਾਂ ਮੈਂ ਤੁਹਾਨੂੰ ਪੜ੍ਹ ਲਿਆ।
ਅੱਛਾ ਯਾਰ, ਹੁਣ ਮੈਂ ਤੁਹਾਨੂੰ ਦੋ ਚਾਰ ਗੱਲਾਂ ਉਹਨਾਂ ਦੀਆਂ ਦੱਸਤੀਆਂ।
ਹਾਂ।
ਨਹੀਂ, ਵਾਈਬ ਹੁੰਦੀ ਹੈ, ਵਾਈਬ ਹੁੰਦੀ ਹੈ, ਔਰ ਹੈ ਤੁਹਾਡਾ।
ਵਾਈਬ ਹੁੰਦੀ ਮਤਲਬ, ਕਿਉਂਕਿ ਹੁਣ ਤੁਸੀਂ ਵੀ ਰੋਜ਼ ਲੋਕਾਂ ਨੂੰ ਮਿਲਦੇ ਹੋ ਨਾ, ਅਸੀਂ ਵੀ ਰੋਜ਼ ਲੋਕਾਂ ਨੂੰ ਮਿਲਦੇ ਹਾਂ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਕਿਹੜਾ ਬੰਦਾ ਆਪਾਂ ਨੂੰ ਮਤਲਬ ਕੀ ਕਹਿਣਾ ਚਾਹੁੰਦਾ, ਕੀ ਨਹੀਂ ਕਰਨਾ ਚਾਹੁੰਦਾ, ਸਾਰਾ ਪਤਾ ਹੀ ਲੱਗ ਗਿਆ ਵੀਰੇ ਹੁਣ ਤਾਂ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਆ ਨਹੀਂ, ਇਸ ਤਰ੍ਹਾਂ ਦਾ ਫਿਰ ਮਾਹੌਲ ਦੇ ਵਿੱਚ ਕੰਮ ਕਿਵੇਂ ਕਰਦੇ ਹੋ ਵੀ ਜਿੱਥੇ ਲੋਕ ਸਾਰੇ ਸ਼ਾਤਰ ਨੇ, ਇੰਡਸਟਰੀ ਆ ਜਿਹੜੀ? ਮੇਰੇ ਮਨ 'ਚ ਇਹ ਬਹੁਤ ਸਵਾਲ ਰਹਿੰਦਾ ਵੀ ਕਈ ਮੁੰਡਿਆਂ ਨੂੰ ਨਾ ਲੋਕ ਬਾਈ ਬਾਈ ਕਹਿ ਕੇ ਬਹੁਤ ਪੰਪ ਕਰਦੇ ਆ, ਤੁਹਾਨੂੰ ਵੀ ਕਈ ਹੁੰਦੇ ਆ ਵੀ ਯਾਰ ਕਹਿ ਵੀ ਸਿਰਾ ਲਿਖਤਾ ਯਾਰ ਕੋਕਾ, ਫਿਰ ਕਹਿਣਗੇ ਚੱਲ ਯਾਰ ਪੈਸੇ ਤਾਂ ਅਗਲੇ ਵਾਰੀ ਕਰ ਲਾਂਗੇ?
ਹੂੰ। ਵੀਰੇ, ਮੈਨੂੰ ਲੱਗਦਾ ਨਾ ਸਾਡਾ ਸਰਕਲ ਬਾਹਲਾ ਵੱਡਾ ਨਹੀਂ ਹੈਗਾ।